ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਈ ਵੀਰ ਤੇ ਭੈਣਾਂ ਨੇ ਪੁੱਛਿਆ ਸੀ ਕਿ 1.25 ਲੱਖ mool mantar ਦਾ ਜਾਪ 40 ਦਿਨਾਂ ਦੇ ਵਿੱਚ ਕਰਨਾ ਤੇ ਉਹਦੀ ਵਿਧੀ ਤੇ ਉਹ ਆਪਾਂ ਕਿਸ ਤਰ੍ਹਾਂ ਕਰ ਸਕਦੇ ਹਾਂ। ਵੈਸੇ ਤਾਂ ਆਪਾਂ ਨੂੰ mool mantar ਦਾ ਜਾਪ ਰੋਜ਼ ਹੀ ਕਰਨਾ ਚਾਹੀਦਾ ਹੈ। ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ, ਇਸ ਲਈ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜ਼ਰੂਰ ਲਿਖੋ। ਸਾਧ ਸੰਗਤ ਜੀ, ਅੱਜ ਆਪਾਂ ਜਿਸ ਮੰਤਰ ਦੇ ਬਾਰੇ ਗੱਲ ਕਰਨੀ ਹੈ ਉਹ ਸਭ ਤੋਂ ਵੱਡਾ ਮੰਤਰ, ਸਭ ਤੋਂ ਤਾਕਤਵਰ ਮੰਤਰ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦਾ ਹੈ। ਪਰ ਜੇ ਆਪਾਂ ਉਹਦਾ ਪੂਰਾ ਲਾਭ ਉਠਾਈਏ, ਆਪਾਂ ਨੂੰ ਦੁਨੀਆ ਦੀ ਹਰ ਇੱਕ ਚੀਜ਼ ਜਿਹੜੀ ਉਹ ਮਿਲ ਸਕਦੀ ਹੈ। ਹਰ ਇੱਕ ਦੁੱਖ ਤੋਂ, ਬਿਮਾਰੀ ਤੋਂ ਛੁਟਕਾਰਾ ਹੋ ਸਕਦਾ ਹੈ। ਦੁਨਿਆਵੀ ਕੰਮ ਤਾਂ ਬਹੁਤ ਛੋਟੇ ਨੇ, ਆਪਾਂ ਨੂੰ ਦਰਗਾਹ ਦੇ ਵਿੱਚ ਜਾ ਕੇ ਵੀ ਜਿਹੜੀ ਢੋਈ ਮਿਲ ਸਕਦੀ ਹੈ। ਮਤਲਬ ਕਿ ਜਿਵੇਂ ਬਾਬਾ ਨੰਦ ਸਿੰਘ ਜੀ ਦਾ ਬਚਨ ਹੈ ਕਿ 6 ਮਾਲਾ ਕੋਈ ਵੀ ਸਿੱਖ mool mantar ਦੀਆਂ ਕਰੂਗਾ ਤੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲੇ ਕਹਿੰਦੇ ਹਨ ਕਿ ਦਰਗਾਹ ਦੇ ਵਿੱਚ ਬਾਬਾ ਨੰਦ ਸਿੰਘ ਜੀ ਉਹਦੀ ਗਵਾਹੀ ਬਣਨਗੇ, ਉਹਦੇ ਜਾਮਨੀ ਬਣਨਗੇ, ਉਹਦੀ ਗਵਾਹੀ ਭਰਨਗੇ। ਗੁਰੂ ਨਾਨਕ ਮਹਾਰਾਜ ਜੀ ਉਹਨੂੰ ਸੱਚਖੰਡ ਵਿੱਚ ਜਗ੍ਹਾ ਦਿਵਾਉਣਗੇ। ਇਸ ਲਈ mool mantar ਅੱਜ ਤੋਂ ਜੋ ਆਪਾਂ ਗੱਲ ਕਰਨੀ ਹੈ, ਵਡਿਆਈ ਕਰਨੀ ਹੈ ਮਹਾਰਾਜ ਦੇ ਮੰਤਰ ਦੀ। ਕਿੰਨੀ ਪਾਵਰ ਹੈ mool mantar ਦੇ ਵਿੱਚ, ਇਹ mool mantar ਕਿਹੜੀ ਵਿਧੀ ਦੇ ਨਾਲ ਕਰਨਾ ਹੈ, ਕਿੰਨੀ ਸ਼ਰਧਾ ਭਾਵਨਾ ਦੇ ਨਾਲ ਇਹ ਮੰਤਰ ਕਰਨਾ ਹੈ ਤੇ ਕਿਹੜੀਆਂ ਰਹਿਤਾਂ ਕੁਰਹਿਤਾਂ ਦਾ ਆਪਾਂ ਧਿਆਨ ਰੱਖਣਾ ਹੈ ਤੇ ਜੋ ਵੀ ਇਸ ਦਾ ਪ੍ਰੋਸੈਸ ਹੈ ਸੰਗਤ ਜੀ, ਉਹਦੀ ਆਪਾਂ ਗੱਲ ਕਰਾਂਗੇ ਤੇ ਕਿਵੇਂ ਕਿਵੇਂ ਜਿਹੜਾ ਇਹ ਮੰਤਰ ਹੈ ਉਹ ਆਪਣੇ ਤੇ ਅਸਰ ਕਰੂਗਾ। ਆਪਾਂ ਸਾਰੀਆਂ ਹੀ ਗੱਲਾਂ ਕਰਾਂਗੇ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਪੂਰਾ ਅੰਤ ਤੱਕ ਜ਼ਰੂਰ ਸੁਣਿਓ ਜੇ। ਸਾਧ ਸੰਗਤ ਜੀ, ਹੁਣ ਆਪਾਂ ਗੱਲ ਕਰਾਂਗੇ ਜਿਵੇਂ ਕਿ ਗਿਆਨੀ ਸਿੰਘ ਜੀ, ਜਿਵੇਂ ਕਿ ਗਿਆਨੀ ਠਾਕੁਰ ਸਿੰਘ ਜੀ, ਕਾਫੀ ਸਾਰੀਆਂ ਵਿਧੀਆਂ ਉਹਨਾਂ ਨੇ ਸਾਨੂੰ ਬਹੁਤ ਸਾਰੀਆਂ ਆਪਣੀਆਂ ਵੀਡੀਓਜ਼ ਦੇ ਵਿੱਚ ਦੱਸੀਆਂ ਨੇ। ਉਹਨਾਂ ਦੇ ਜਿਹੜੇ ਅਨੁਭਵ ਹੋਏ ਨੇ, ਐਕਸਪੀਰੀਅੰਸ ਹੋਏ ਨੇ, ਉਹਨਾਂ ਨੇ ਆਪਣੇ ਸਾਰੇ ਸ਼ੇਅਰ ਕੀਤੇ ਨੇ।
ਗੁਰੂ ਘਰ ਦੇ ਨਾਲ ਸੇਵਾ ਕਰਨ ਦੇ ਨਾਲ ਜੁੜ ਕੇ ਸੇਵਾ ਭਗਤੀ ਕਰਕੇ ਕਾਫੀ ਸਾਰੇ ਸਿੱਖ ਸੰਗਤਾਂ ਨੂੰ ਉਹਨਾਂ ਨੇ ਨਾਮ ਜਪਾਇਆ ਤੇ ਉਹਨਾਂ ਦੇ ਅਨੁਭਵ ਵੀ ਸੁਣੇ, ਜਿਹਦੇ ਵਿੱਚ ਸੰਗਤ ਜੀ mool mantar ਦੇ ਜਾਪ ਬਾਰੇ ਗਿਆਨੀ ਠਾਕੁਰ ਸਿੰਘ ਜੀ ਨੇ ਇਹ ਚੀਜ਼ਾਂ ਦੱਸੀਆਂ ਹੋਈਆਂ ਨੇ ਕਿ ਜੇ ਆਪਾਂ 32 ਮਾਲਾ 40 ਦਿਨ ਕਰਦੇ ਹਾਂ ਸੰਗਤ ਜੀ, ਤਾਂ 1.25 ਲੱਖ ਜਿਹੜਾ ਉਹ mool mantar ਦਾ ਪਾਠ ਹੋ ਜਾਂਦਾ ਹੈ। ਸੰਗਤ ਜੀ, ਇਹ ਪਾਠ ਕਿਹੜੀ ਵਿਧੀ ਦੇ ਨਾਲ ਕਰਨਾ, ਮੈਂ ਤੁਹਾਨੂੰ ਇਹ ਵੀ ਸਾਰੀ ਗੱਲ ਦੱਸਦੀ ਹਾਂ। ਇਹ ਪਾਠ ਆਪਾਂ ਕਰਨਾ ਹੈ 40 ਦਿਨ 32 ਮਾਲਾ, ਜੋ ਕਿ 1.25 ਲੱਖ ਪਾਠ ਹੋ ਜਾਊਗਾ। ਸੰਗਤ ਜੀ, ਇੱਕ ਜਗ੍ਹਾ 'ਤੇ ਬੈਠ ਕੇ ਹੀ ਕਰਨਾ ਹੈ, ਬਹੁਤ ਸ਼ਰਧਾ ਭਾਵਨਾ ਦੇ ਨਾਲ ਕਰਨਾ। ਜਾਪ ਸ਼ੁਰੂ ਕਰਨ ਤੋਂ ਪਹਿਲਾਂ mool mantar ਜੀ ਦਾ ਸੰਗਤ ਜੀ ਕੜਾਹ ਪ੍ਰਸ਼ਾਦ ਦੀ ਦੇਗ ਬਣਾਉਣੀ ਹੈ। ਸਭ ਤੋਂ ਪਹਿਲਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਸੱਚੇ ਪਾਤਸ਼ਾਹ ਜੀ ਨੂੰ ਅਰਦਾਸ ਬੇਨਤੀ ਕਰਨੀ ਹੈ ਤੇ ਪਾਠ ਦੇ ਲਾਸਟ 'ਤੇ, ਯਾਨੀ ਕਿ 40 ਦਿਨ ਤੋਂ ਬਾਅਦ ਜਦੋਂ ਲਾਸਟ ਦਿਨ ਹੋਵੇਗਾ, ਉਦੋਂ ਵੀ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਨੀ ਹੈ। ਜਦੋਂ 32 ਮਾਲਾ 40 ਦਿਨ ਹੋ ਜਾਣ ਤੇ ਲਾਸਟ 'ਤੇ ਵੀ ਸੰਗਤ ਜੀ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਬਣਾ ਕੇ ਭੋਗ ਪਾਉਣਾ ਹੈ, ਅਰਦਾਸ ਬੇਨਤੀ ਕਰਨੀ ਹੈ। ਤੇ ਜਿਹੜੀ ਇਹ ਮਾਲਾ ਹੈ 108 ਮਣਕਿਆਂ ਦੀ ਮਾਲਾ ਹੁੰਦੀ ਹੈ, ਜਿਹੜੀ ਵੱਡੀ ਮਾਲਾ ਹੁੰਦੀ ਹੈ, ਇੱਕ ਇੱਕ ਮਣਕੇ 'ਤੇ ਇੱਕ ਵਾਰ mool mantar ਕਰਾਂਗੇ। ਇੱਦਾਂ ਹੀ ਸੰਗਤ ਜੀ ਜਦੋਂ ਦੂਜੀ ਮਾਲਾ ਫੇਰਾਂਗੇ, ਫਿਰ ਇੱਕ ਇੱਕ ਮਣਕੇ 'ਤੇ ਇੱਕ ਵਾਰੀ mool mantar ਜੀ ਦਾ ਪਾਠ ਕਰਾਂਗੇ। ਤੇ ਜਦੋਂ 108 ਮਣਕੇ ਹੋ ਗਏ, ਉਦੋਂ ਸੰਗਤ ਜੀ ਜਿਹੜੀਆਂ ਦੋ ਮਾਲਾ ਹੋ ਜਾਣਗੀਆਂ। ਤੇ ਸਾਧ ਸੰਗਤ ਜੀ, ਜੇ ਤੁਸੀਂ ਇਹ ਗਿਣਤੀ ਮਿਣਤੀ, ਕਈ ਵਾਰ ਆਪਾਂ ਕਹਿ ਦਿੰਦੇ ਹਾਂ ਕਿ ਇੱਦਾਂ ਤੇ ਭਰਮ ਭੁਲੇਖਿਆਂ 'ਚ ਪੈ ਰਹੇ ਹਾਂ, ਆਪਾਂ ਗਿਣਤੀ ਮਿਣਤੀ ਦੇ ਵਿੱਚ ਪੈ ਰਹੇ ਹਾਂ। ਨਹੀਂ ਸਾਧ ਸੰਗਤ ਜੀ, mool mantar ਕਰ ਰਹੇ ਹਾਂ ਸੰਗਤ ਜੀ, ਇਹਨੂੰ ਕੋਈ ਵਿਚਾਰਧਾਰਾ ਦੇ ਤੌਰ 'ਤੇ ਸੋਚ ਕੇ ਨਹੀਂ ਚੱਲਣਾ। ਇਹ ਕੋਈ ਗਿਣਤੀ ਮਿਣਤੀ ਦੇ ਵਿੱਚ ਚੱਕਰਾਂ 'ਚ ਨਹੀਂ ਆਪਾਂ ਪਾ ਰਹੇ, ਕਿਉਂਕਿ ਇਹ ਇੱਕ ਜੁੜਨ ਦੀ ਇੱਕ ਵਿਧੀ ਹੈ ਕਿ ਉਹ ਆਪਾਂ ਇਹਨਾਂ mool mantar ਨਹੀਂ ਕਰਦੇ। ਇਹ ਇਹਦੇ ਹਿਸਾਬ ਦੇ ਨਾਲ ਆਪਾਂ ਜੁੜ ਸਕਦੇ ਹਾਂ ਕਿ ਹਾਂ, ਇੰਨੇ ਲੱਖ mool mantar ਹੋ ਗਏ, ਸੱਚੇ ਪਾਤਸ਼ਾਹ ਨੇ ਇੰਨੇ ਲੱਖ ਦੀ ਸੇਵਾ ਜਿਹੜੀ ਲੈ ਲਈ। ਇਹ ਸੰਗਤ ਜੀ ਆਪਾਂ ਪਰਿਵਾਰ ਦੇ ਵਿੱਚ ਵੰਡ ਕੇ ਵੀ ਕਰ ਸਕਦੇ ਹਾਂ। ਚਾਰ ਚਾਰ ਜਾਣੇ ਮਾਲਾ ਕਰਨ ਤੇ ਤਾਂ ਵੀ 32, ਤੇ 8 ਜਾਣੇ ਕਰਨ ਤੇ ਤਾਂ ਵੀ 32, 2 ਜਾਣੇ 16 16 ਕਰਨ ਸੰਗਤ ਜੀ ਤਾਂ ਵੀ 32। ਇੱਕ ਜਾਣਾ 4 ਮਾਲਾ ਕਰੇ ਤਾਂ ਸੰਗਤ ਜੀ 1.25 ਲੱਖ ਦਾ ਜਿਹੜਾ mool mantar ਸਾਲ ਦੇ ਵਿੱਚ ਹੋ ਸਕਦਾ ਹੈ। 4 ਮਾਲਾ ਕਰੇ ਤਾਂ ਤਾਂ ਵੀ ਸੰਗਤ ਜੀ 1.25 ਲੱਖ ਦਾ ਜਿਹੜਾ mool mantar ਸਾਲ ਵਿੱਚ ਹੋ ਸਕਦਾ ਹੈ। ਇਹਦੇ ਨਾਲ ਹੁਣ ਇਹ ਵੀ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਦੋਂ ਗਿਆਨੀ ਠਾਕੁਰ ਸਿੰਘ ਜੀ ਦੀਆਂ ਮੈਂ ਚੀਜ਼ਾਂ ਸੁਣੀਆਂ ਸੀ ਤਾਂ ਉਹਨਾਂ ਦੱਸਿਆ ਹੈ ਕਿ ਚਮਤਕਾਰ ਹੁੰਦੇ ਹਨ। ਸਾਧ ਸੰਗਤ ਜੀ, ਇੱਕ ਵੀਰ ਨੇ ਗੱਲ ਸਾਂਝੀ ਕੀਤੀ ਸੀ ਕਿ ਉਹ ਕਹਿੰਦੇ ਨੇ ਕਿ ਜਦੋਂ ਮੈਂ ਨਿਸ਼ਾਨ ਸਾਹਿਬ ਦੀ ਸੇਵਾ ਕੀਤੀ ਤਾਂ ਕਿੰਨੇ ਚਮਤਕਾਰ ਸੰਗਤ ਜੀ, ਜਮਦੂਤਾਂ ਦੇ ਨਾਲ ਵੀ ਗੱਲਾਂ ਬਾਤਾਂ ਉਹਨਾਂ ਦੀਆਂ ਹੋਈਆਂ, ਅੱਖਾਂ ਵੀ ਉਹਨਾਂ ਦੀਆਂ ਸਹੀ ਹੋਈਆਂ। ਸਾਧ ਸੰਗਤ ਜੀ, ਗਿਆਨੀ ਠਾਕੁਰ ਸਿੰਘ ਜੀ ਨਾਲ ਜੋ ਵੀ ਸੁਣਿਆ ਸੀ ਤਾਂ ਉਹਨਾਂ ਨੇ ਜਦੋਂ 40-40 ਦਿਨ ਦੀ ਮਹਾਨਤਾ ਦੱਸੀ, ਉਹ ਕਹਿੰਦੇ ਕਿ ਲਗਾਤਾਰ ਆਪਾਂ ਗੁਰੂ ਘਰ ਜਾਂਦੇ ਨਹੀਂ ਹਾਂ, ਤਾਂ ਇਹ ਜਿਹੜੀਆਂ ਵਿਧੀਆਂ ਇਹ ਲਗਾਤਾਰ ਆਪਾਂ ਨੂੰ ਗੁਰੂ ਪਾਤਸ਼ਾਹ ਜੀ ਦੇ ਨਾਲ ਜੋੜਨ ਦੇ ਲਈ ਹੈ ਕਿ ਜਦੋਂ ਚਮਤਕਾਰ ਹੋ ਗਿਆ ਆਪਾਂ ਜੁੜੇ ਰਹੀਏ। ਉਹਨਾਂ ਦੱਸਿਆ ਕਿ ਸੰਤ ਬਾਬਾ ਗੁਰਬਚਨ ਸਿੰਘ ਜੀ ਖਾਲਸਾ, ਜਦੋਂ ਉਹਨਾਂ ਨੇ ਸਰਦਾਰੀਏ ਬਦਮਾਸ਼ ਜੋ ਕਿ ਮੁਕਤਸਰ ਦਾ ਰਹਿਣ ਵਾਲਾ ਸੀ, ਬਦਮਾਸ਼ ਸੀ ਬਹੁਤ ਵੱਡਾ, ਉਹ ਬਦਮਾਸ਼ੀਆਂ 'ਚ ਫਸਿਆ ਹੋਇਆ ਸੀ, ਕੁੱਟ ਮਾਰ ਕਰਦਾ ਸੀ, ਮਾਰ ਕੁਟਾਈ ਕਰਦਾ ਸੀ, ਬੰਦੇ ਮਾਰ ਦਿੰਦਾ ਸੀ, ਚੋਰੀਆਂ ਡਕੈਤੀਆਂ ਕਰਦਾ ਸੀ। ਤਾਂ ਸੰਗਤ ਜੀ, ਜਦੋਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗੀ ਸੀ ਕਿ ਉਹ ਸੰਤਾਂ ਦੇ ਨਾਲ ਜਦੋਂ ਉਹ ਗੱਲਬਾਤ ਉਹਦੀ ਹੋਈ ਤਾਂ ਸੰਤਾਂ ਨੇ ਸਰਦਾਰੀਏ ਬਦਮਾਸ਼ ਨੂੰ ਇੱਕੋ ਗੱਲ ਕਹੀ ਸੀ ਕਿ ਭਾਈ ਗੁਰੂ ਵਾਲਾ ਬਣ ਜਾ, ਬਦਮਾਸ਼ੀਆਂ ਛੱਡ ਦੇ, ਇਹਨਾਂ ਕੰਮਾਂ ਚੋਰੀਆਂ ਡਕੈਤੀਆਂ ਦੇ ਵਿੱਚ ਕੁਝ ਨਹੀਂ ਹੈ, ਇਹਦੇ ਵਿੱਚ ਸਿਰਫ ਮੌਤ ਹੈ, ਤੂੰ ਗੁਰੂ ਵਾਲਾ ਬਣ ਜਾ। ਤੇ ਸੰਗਤ ਜੀ, ਸਰਦਾਰੀਏ ਬਦਮਾਸ਼ ਨੇ ਇੱਕੋ ਗੱਲ ਕਹੀ ਸੀ, ਮੈਂ ਗੁਰੂ ਵਾਲਾ ਬਣ ਜਾਊਂਗਾ, ਗੁਰਬਾਣੀ ਪੜ੍ਹਨ ਲੱਗ ਜਾਊਂਗਾ ਤੁਹਾਡੇ ਦੱਸੇ ਅਨੁਸਾਰ, ਚੋਰੀਆਂ ਡਕੈਤੀਆਂ ਛੱਡ ਦੂੰ, ਪਰ ਜਿਹੜੇ ਮੇਰੇ ਬਦਮਾਸ਼ ਆ, ਜਿਨ੍ਹਾਂ ਦੇ ਮੈਂ ਬੰਦੇ ਮਾਰੇ ਹਨ, ਜਿੱਥੇ ਮੈਂ ਚੋਰੀਆਂ ਡਕੈਤੀਆਂ ਕੀਤੀਆਂ ਹੋਈਆਂ ਹਨ, ਉਹਨਾਂ ਨੇ ਮੇਰੀ ਜਾਨ ਨਹੀਂ ਬਖਸ਼ਣੀ, ਉਹਨਾਂ ਨੇ ਮੈਨੂੰ ਮਾਰ ਦੇਣਾ ਹੈ, ਮੇਰੇ ਦੁਸ਼ਮਣ ਨੇ। ਤੇ ਸੰਤ ਬਾਬਾ ਗੁਰਬਚਨ ਸਿੰਘ ਜੀ ਕਹਿੰਦੇ ਕਿ ਅੱਛਾ, ਤੈਨੂੰ ਉਹਨਾਂ 'ਤੇ ਜਿਹੜੇ ਤੇਰੇ ਦੁਸ਼ਮਣ ਨੇ ਉਹਨਾਂ 'ਤੇ ਤੈਨੂੰ ਵਿਸ਼ਵਾਸ ਹੈ, ਚਲ ਠੀਕ ਹੈ। ਕਹਿੰਦੇ ਇੱਕ ਵਾਰ ਰੱਬ 'ਤੇ ਵਿਸ਼ਵਾਸ ਕਰਕੇ ਦੇਖ, ਰੱਬ ਵੀ ਕੋਈ ਚੀਜ਼ ਹੈ ਜਿਹਨੇ ਦੁਨੀਆ ਬਣਾਈ ਹੈ। ਸਾਧ ਸੰਗਤ ਜੀ, ਫਿਰ ਉਹਨੇ ਅੰਮ੍ਰਿਤ ਛਕ ਲਿਆ। 40 ਦਿਨ ਸੰਗਤ ਜੀ ਸੰਤ ਬਾਬਾ ਗੁਰਬਚਨ ਸਿੰਘ ਜੀ ਨੇ ਉਹ ਸਰਦਾਰੀਏ ਬਦਮਾਸ਼ ਜੋ ਕਿ ਮੁਕਤਸਰ ਦਾ ਸੀ, ਉਹਨੂੰ ਪਾਠ ਕਰਨ ਲਈ ਕਿਹਾ ਸੀ।
ਦੇਖੋ ਸਾਧ ਸੰਗਤ ਜੀ, ਬਾਬਾ ਜੀ ਨੇ ਕਿਹਾ ਸੀ ਕਿ ਚਮਤਕਾਰ ਹੋ ਜਾਊਗਾ। ਸਾਧ ਸੰਗਤ ਜੀ, ਉਹ ਜਿਹੜੇ ਬਦਮਾਸ਼ ਸੀ ਉਹਦੇ ਘਰ ਇਕੱਠੇ ਹੋ ਕੇ ਆ ਗਏ ਸੀ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਤੂੰ ਗੁੰਡਾ ਬਦਮਾਸ਼ ਸੀ, ਸਾਨੂੰ ਉਦੋਂ ਤੇਰੇ 'ਤੇ ਬਹੁਤ ਗੁੱਸਾ ਸੀ, ਪਰ ਹੁਣ ਤੂੰ ਗੁਰੂ ਵਾਲਾ ਬਣ ਗਿਆ ਹੈ, ਗੁਰੂ ਦਾ ਪਿਆਰਾ ਬਣ ਗਿਆ ਹੈ, ਤਾਂ ਹੁਣ ਸਾਡੀ ਤਾਂ ਕੋਈ ਤੇਰੇ ਨਾਲ ਦੁਸ਼ਮਣੀ ਨਹੀਂ। ਜਦੋਂ ਤੂੰ ਬੰਦਿਆਂ ਮਾਰਦਾ ਸੀ, ਸਾਨੂੰ ਉਦੋਂ ਗੁੱਸਾ ਸੀ। ਸਾਧ ਸੰਗਤ ਜੀ, ਇਸ ਤਰ੍ਹਾਂ ਉਹ ਉਸਦੇ ਨਾਲ ਚਮਤਕਾਰ ਹੋਇਆ। ਸੰਗਤ ਜੀ, ਉਹ ਆਪ ਵੀ ਸੁਧਰਿਆ ਅਤੇ ਨਾਲ ਹੋਰਾਂ ਨੂੰ ਵੀ ਉਸਨੇ ਗੁਰੂ ਦੇ ਲੜ ਲਗਾਇਆ, ਉਹਨਾਂ ਨੂੰ ਵੀ ਅੰਮ੍ਰਿਤ ਛਕਾਇਆ। ਦੇਖੋ ਸਾਧ ਸੰਗਤ ਜੀ, ਐਡੀ ਵੱਡੀ ਮਹਾਨਤਾ, ਪਰ ਆਪਾਂ ਤਰਕਾਂ ਦੇ ਵਿੱਚ ਪੈਂਦੇ ਹਾਂ, 40 ਦਿਨਾਂ ਦੇ ਪਾਠ ਦੱਸੀ ਜਾਂਦੇ ਹਾਂ। ਇਹ ਤਾਂ ਗਿਣਤੀ ਮਿੰਤੀ ਹੈ ਨਹੀਂ, ਗਿਣਤੀ ਮਿੰਤੀ ਦੀ ਗੱਲ ਨਹੀਂ ਹੈ। ਸੰਗਤ ਜੀ, ਇੱਦਾਂ ਤਾਂ ਸਾਡਾ 1.25 ਲੱਖ mool mantar ਦਾ ਪਾਠ ਹੋ ਗਿਆ 40 ਦਿਨ 32 ਮਾਲਾ ਕਰਨ ਦੇ ਨਾਲ। ਹੁਣ ਆਪਾਂ ਜਦੋਂ ਸੰਗਤ ਜੀ ਇੱਦਾਂ ਸਾਡੇ ਨਾਲ ਚਮਤਕਾਰ ਹੋਣੇ ਸ਼ੁਰੂ ਹੋ ਜਾਂਦੇ ਹਨ, ਫਿਰ ਐਟੋਮੈਟਿਕ ਹੀ ਜ਼ਿੰਦਗੀ 'ਚ ਬਦਲਾਅ ਆਉਣਾ ਸ਼ੁਰੂ ਹੋ ਜਾਂਦਾ ਹੈ। ਸੰਗਤ ਜੀ, ਹੁਣ ਦੇਖੋ ਆਪਾਂ ਇੱਕ ਗੱਲ ਕਰਦੇ ਹਾਂ ਕਿ ਧੰਨੇ ਭਗਤ ਨੇ ਰੱਬ ਨੂੰ ਪਾ ਲਿਆ ਸੀ ਪੱਥਰ 'ਚੋਂ, ਪਰ ਜੇ ਦੇਖਿਆ ਜਾਵੇ ਆਪਾਂ ਨੂੰ ਤਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਸਾਹਮਣੇ ਸਾਡੇ ਬੈਠੇ ਹਨ। ਬੈਠੇ ਕਾਹਦੇ 'ਚ ਹਨ? ਗੁਰੂ ਮੰਤਰ ਦੇ ਰੂਪ ਦੇ ਵਿੱਚ, mool mantar ਦੇ ਰੂਪ 'ਚ। ਸੰਗਤ ਜੀ, ਆਪਾਂ 'ਚ ਘਾਟ ਹੈ, ਆਪਾਂ mool mantar ਦਾ ਜਾਪ ਕਰਦੇ ਨਹੀਂ ਹਾਂ, ਗੁਰਬਾਣੀ ਪੜ੍ਹਦੇ ਨਹੀਂ ਹਾਂ। ਪਾਤਸ਼ਾਹ ਤਾਂ ਸਾਡੇ ਸਾਹਮਣੇ ਬੈਠੇ ਹਨ ਸ਼ਬਦ ਦੇ ਰੂਪ ਵਿੱਚ, ਪਰ ਆਪਾਂ ਜਾਣਦੇ ਨਹੀਂ ਹਾਂ, ਆਪਾਂ ਉਹਨਾਂ ਦਾ ਨਾਮ ਜਪਦੇ ਨਹੀਂ ਹਾਂ। ਜੇ ਸੰਗਤ ਜੀ ਤੁਸੀਂ 1.25 ਲੱਖ mool mantar ਕਰ ਲਓ, ਮੈਂ ਭਰੋਸੇ ਨਾਲ ਕਹਿੰਦੀ ਹਾਂ, ਕੁਝ ਵੀ ਮੰਗਣ ਦੀ ਲੋੜ ਨਹੀਂ ਪੈਣੀ। ਫਿਰ ਇਹ ਗਿਣਤੀਆਂ ਮਿੰਤੀਆਂ ਲਈ ਖਤਮ ਹੋ ਜਾਣੀਆਂ ਹਨ। ਐਟੋਮੈਟਿਕ ਹੀ ਸੰਗਤ ਜੀ ਮੰਤਰ ਚੱਲ ਪੈਣਾ ਹੈ mool mantar ਦਾ। ਤੁਸੀਂ mool mantar ਕਰੀ ਜਾਣਾ ਹੈ, ਕਰੀ ਜਾਣਾ ਹੈ। ਸੰਗਤ ਜੀ, ਸਾਰਾ ਕੁਝ ਹੀ ਮਿਲ ਜਾਣਾ, ਫਿਰ ਗਿਣਤੀ ਮਿੰਤੀ ਨਹੀਂ ਰਹਿਣੀ, ਕੁਝ ਮੰਗਣ ਦੀ ਗੱਲ ਨਹੀਂ ਰਹਿਣੀ, ਸਾਰਾ ਕੁਝ ਸੰਗਤ ਜੀ ਮਿਲ ਜਾਣਾ ਹੈ। ਗੱਲ ਹੈ ਜੁੜਨ ਦੀ, ਅਸੀਂ ਜੁੜਦੇ ਨਹੀਂ ਹਾਂ। ਗੱਲ ਹੈ ਭਰੋਸੇ ਦੀ, ਆਪਾਂ ਭਰੋਸਾ ਨਹੀਂ ਕਰਦੇ। ਸਾਧ ਸੰਗਤ ਜੀ, ਜਿਹੜੇ ਰੋਜ਼ਾਨਾ ਹੀ mool mantar ਜੀ ਦਾ ਜਾਪ ਕਰਦੇ ਹਨ, ਮੇਰੇ ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਸਿੱਖੀ, ਸਿਦਕ, ਭਰੋਸਾ, ਦਾਨ ਬਖਸ਼ ਦਿੰਦੇ ਹਨ, ਭਾਣਾ ਮੰਨਣ ਦਾ ਬਲ ਬਖਸ਼ ਦਿੰਦੇ ਹਨ। ਸਤਿਗੁਰੂ ਜੀ ਫਰਮਾਉਂਦੇ ਹਨ ਕਿ ਜੋ ਮਨੁੱਖ ਵੀ ਬਾਣੀ ਪੜ੍ਹ ਕੇ ਬਾਣੀ ਦੇ ਮਾਰਗ ਉੱਤੇ ਚੱਲਦਾ ਹੈ, ਭਾਣੇ ਨੂੰ ਮੰਨਦਾ ਹੈ, ਸ਼ੁਕਰਾਨੇ ਵਿੱਚ ਰਹਿੰਦਾ ਹੈ, ਮੇਰੇ ਵਾਹਿਗੁਰੂ ਜੀ ਫਿਰ ਉਸ ਨੂੰ 4 ਗੁਣਾ ਵੱਧ ਫਲ ਦਿੰਦੇ ਨੇ। ਭਾਵ ਕਿ ਪਾਤਸ਼ਾਹ ਨੇ ਉਸ ਤੋਂ ਇੱਕ ਚੀਜ਼ ਵਾਪਸ ਲੈ ਲਈ ਤੇ ਉਸ ਦੇ ਬਦਲੇ ਉਸ ਨੂੰ 4 ਚੀਜ਼ਾਂ ਵਾਪਸ ਕਰਨਗੇ। ਪਰ ਆਪਾਂ ਤਾਂ ਨਿੱਕੀ ਨਿੱਕੀ ਗੱਲੋਂ ਗਿਲੇ ਸ਼ਿਕਵੇ ਕਰਨ ਲੱਗ ਜਾਂਦੇ ਹਾਂ। ਆਪਾਂ ਵੀ ਵਾਹਿਗੁਰੂ ਅਕਾਲ ਪੁਰਖ ਜੀ ਦੇ ਭਾਣੇ ਦੇ ਵਿੱਚ ਰਹਿ ਕੇ ਉਸ ਦਾ ਸ਼ੁਕਰਾਨਾ ਕਰਨਾ ਸਿੱਖੀਏ, ਕਿਉਂਕਿ ਇਹ ਬਾਣੀ ਦਾ ਸਿਧਾਂਤ ਹੈ ਕਿ ਜੋ ਮਨੁੱਖ ਬਾਣੀ ਪੜ੍ਹ ਕੇ ਬਾਣੀ ਦੇ ਦੱਸੇ ਮਾਰਗ 'ਤੇ ਚੱਲਦਾ ਹੈ, ਉਹ ਆਪਣੇ ਜੀਵਨ ਦੇ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋ ਸਕਦਾ। ਮੇਰੇ ਵਾਹਿਗੁਰੂ ਜੀ ਹਮੇਸ਼ਾ ਉਸ ਦੀਆਂ ਝੋਲੀਆਂ ਖੁਸ਼ੀਆਂ ਨਾਲ, ਬਰਕਤਾਂ ਨਾਲ ਭਰ ਦਿੰਦੇ ਹਨ। ਮੇਰੇ ਵਾਹਿਗੁਰੂ ਜੀ ਆਪਣੇ ਗੁਰਸਿੱਖ ਦਾ ਸਿਦਕ ਤੇ ਭਰੋਸਾ ਪਰਖਦੇ ਹਨ। ਇਸ ਲਈ ਜੇ ਕਿਸੇ ਵੀ ਚੀਜ਼ ਨੂੰ ਮਿਲਣ ਦੇ ਵਿੱਚ ਦੇਰੀ ਹੋ ਜਾਵੇ, ਕਦੇ ਵੀ ਉਲਾਂਭੇ, ਗਿਲੇ ਸ਼ਿਕਵੇ ਨਾ ਕਰਿਆ ਕਰੋ। ਜਾਂ ਕਿਸੇ ਵੀ ਹਾਲਾਤ ਦੇ ਵਿੱਚ ਕੋਈ ਚੀਜ਼ ਤੁਹਾਡੇ ਹੱਥੋਂ ਖੁੰਝ ਜਾਵੇ, ਕੋਈ ਚੀਜ਼ ਤੁਹਾਡੀ ਗਵਾਚ ਜਾਵੇ, ਤਾਂ ਗਿਲਾ ਸ਼ਿਕਵਾ ਨਾ ਕਰਿਆ ਕਰੋ, ਕਿਉਂਕਿ ਮੇਰੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਹੋ ਸਕਦਾ ਹੈ ਉਸ ਚੀਜ਼ ਦੇ ਬਦਲੇ ਤੁਹਾਨੂੰ ਹੋਰ ਬਿਹਤਰ ਚੀਜ਼ ਦੇਣੀ ਹੋਵੇ। ਮੂਲ ਮੰਤਰ ਜੀ ਦਾ ਜਾਪ ਰੋਜ਼ਾਨਾ ਕਰੋ, ਬਾਣੀ ਦੇ ਦੱਸੇ ਹੋਏ ਮਾਰਗ 'ਤੇ ਚੱਲਿਆ ਕਰੋ। ਬਾਣੀ ਪੜ੍ਹ ਕੇ ਬਾਣੀ ਦੇ ਬਚਨਾਂ ਉੱਤੇ ਚੱਲਣ ਵਾਲੇ ਮਨੁੱਖਾਂ ਨੂੰ ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਸਭ ਤੋਂ ਵੱਡੀ ਦਾਤ ਇਹੀ ਭਰੋਸੇ ਦੀ ਬਖਸ਼ਦੇ ਹਨ, ਕਿਉਂਕਿ ਜੋ ਮਨੁੱਖ ਵੀ ਸੱਚਮੁੱਚ ਹੀ ਜੋ ਮਨੁੱਖ ਸ਼ਰਧਾ ਦੇ ਨਾਲ ਬਾਣੀ ਪੜ੍ਹਦੇ ਹਨ, ਬਾਣੀ ਨੂੰ ਵਿਚਾਰਦੇ ਹਨ ਅਤੇ ਬਾਣੀ ਦੇ ਦੱਸੇ ਮਾਰਗ 'ਤੇ ਚੱਲਦੇ ਹਨ, ਉਹਨਾਂ ਦੇ ਮਨ ਦੇ ਵਿੱਚ ਹਮੇਸ਼ਾ ਸ਼ੁਕਰਾਨੇ ਦੀ, ਭਰੋਸੇ ਦੀ, ਭਾਣੇ ਨੂੰ ਮੰਨਣ ਦੀ। ਮੂਲ ਮੰਤਰ ਜੀ ਦੀ ਬਾਣੀ ਦਾ ਜਾਪ ਰੋਜ਼ਾਨਾ ਕਰੀਏ, ਕਿੰਤੂ ਪਰਿੰਤੂ ਨਹੀਂ ਕਰਨਾ, ਗਿਲੇ ਸ਼ਿਕਵੇ ਨਹੀਂ ਕਰਨੇ। ਮੇਰੇ ਵਾਹਿਗੁਰੂ ਅਕਾਲ ਪੁਰਖ ਜੀ ਦੇ ਭਾਣੇ ਨੂੰ ਸਿਰ ਮੱਥੇ ਸਵੀਕਾਰੀਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜੋ ਮੇਰੇ ਵਾਹਿਗੁਰੂ ਜੀ ਕਰਨਗੇ ਉਹ ਮੇਰੇ ਲਈ ਬਹੁਤ ਵਧੀਆ ਤੇ ਬਹੁਤ ਬਿਹਤਰ ਕਰਨਗੇ। ਉਹ ਹਮੇਸ਼ਾ ਵਾਹਿਗੁਰੂ ਜੀ ਦੇ ਭਾਣੇ ਦੇ ਵਿੱਚ, ਵਾਹਿਗੁਰੂ ਜੀ ਦੀ ਰਜ਼ਾ ਦੇ ਵਿੱਚ ਰਹਿੰਦੇ ਹਨ। ਤੇ ਆਓ ਆਪਾਂ ਰੋਜ਼ਾਨਾ ਹੀ ਮੂਲ ਮੰਤਰ ਜੀ ਦਾ ਜਾਪ ਕਰੀਏ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।